Sanjha T V ਤੇ ਪ੍ਰੋਗਰਾਮ Khas Mulakat ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ। Khas Mulakat Khas Mulakat ਦੇ ਵਿੱਚ ਖਾਸ ਸ਼ਖਸੀਅਤਾਂ ਨਾ ਹੋਣ ਤੇ ਖਾਸ ਗੱਲਬਾਤ ਨਾ ਹੋਵੇ, ਫਿਰ ਖਾਸ ਬਣਦੀ ਨਹੀਂ, ਫਿਰ ਆਮ ਹੀ ਰਹਿ ਜਾਂਦੀ ਹੈ। ਇਸੇ ਕਰਕੇ ਅੱਜ ਮੇਰੇ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਸਾਡੀ ਕਮਿਊਨਿਟੀ ਦਾ ਮਾਣ, ਜਿਨ੍ਹਾਂ ਨੇ ਕਮਿਊਨਿਟੀ ਦਾ ਨਾਮ ਬਹੁਤ ਉੱਚਾ ਕੀਤਾ ਹੈ, ਪਿਕਸ ਸੁਸਾਇਟੀ ਤੋਂ ਦੋ ਅਹਿਮ ਸ਼ਖਸੀਅਤਾਂ ਅੱਜ ਸਟੂਡੀਓ ਦੇ ਵਿੱਚ ਪਹੁੰਚੀਆਂ ਨੇ। ਉਹਨਾਂ ਦੇ ਬੁਲਾਉਣ ਦਾ ਮੰਤਵ ਕੀ ਹੈ, ਪਹਿਲਾਂ ਇਹ ਦੱਸਦੇ ਹਾਂ ਕਿ ਜਿਉਂ ਹੀ ਅਮਰੀਕਾ ਦੇ ਸਰਪੰਚ ਡੋਨਲਡ ਟਰੰਪ ਨੇ ਗੱਦੀ ਸੰਭਾਲਦੇ ਟੈਰਿਫ ਦੀ ਗੱਲ ਕਰ ਦਿੱਤੀ ਕਿ ਟੈਰਿਫ ਪੱਚੀ ਪਰਸੈਂਟ ਕੈਨੇਡਾ ਨੂੰ ਲੱਗੇਗਾ, ਮੈਕਸੀਕੋ ਨੂੰ ਲੱਗੇਗਾ, ਚਾਈਨਾ ਨੂੰ ਲੱਗੇਗਾ। ਮੇਰਾ ਖਿਆਲ ਹੈ ਸਾਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਹੈ ਕਿ ਕਨੇਡੀਅਨ ਹੋਣ ਦੇ ਨਾਤੇ ਸਾਨੂੰ ਬੀਇੰਗ ਏ ਕਨੇਡੀਅਨ ਮਾਣ ਹੋਣਾ ਚਾਹੀਦਾ ਕਿ ਅਸੀਂ ਕੈਨੇਡਾ ਦੇ ਵਾਸੀ ਹਾਂ, ਕੈਨੇਡਾ ਦੇ ਵਸਿੰਦੇ ਹਾਂ, ਕੈਨੇਡਾ ਦੀਆਂ ਬਣੀਆਂ ਪ੍ਰੋਡਕਟ ਅਸੀਂ ਲੈਣੀਆਂ ਨੇ। ਇਹਦੇ ਵਾਸਤੇ ਕਨੇਡੀਅਨ ਕਿਵੇਂ ਬਣਨਾ, ਇਸ ਮੁਹਿੰਮ ਨੂੰ ਚਲਾਉਣ ਦੇ ਲਈ, ਪ੍ਰਾਊਡ ਕਨੇਡੀਅਨ ਬਣਨ ਦੇ ਲਈ ਬਹੁਤ ਵਧੀਆ ਉਪਰਾਲਾ, ਜਿੱਥੇ ਕਮਿਊਨਿਟੀ ਦੇ ਹੋਰ ਕੰਮ, ਮਨੁੱਖਤਾ ਦੀ ਸੇਵਾ ਕਰਨੀ, ਰੁਜ਼ਗਾਰ ਭਾਲ ਕੇ ਦੇਣਾ, ਪਤਾ ਨਹੀਂ ਕਿੰਨੇ ਕੁ ਮਹਿਕਮੇ ਨੇ। ਜਿਵੇਂ ਵੱਡਾ ਪੰਜਾਬ ਰਾਜ ਬਿਜਲੀ ਬੋਰਡ ਦਾ ਦਫ਼ਤਰ ਹੁੰਦਾ ਨਾ ਪਟਿਆਲੇ, ਸ਼ੇਰਾਂ ਵਾਲੇ ਗੇਟ ਜਾ ਕੇ ਦੇਖੋ, ਕੋਈ ਮਹਿਕਮਾ ਲੇਖਾਕਾਰ ਦਾ, ਕੋਈ ਅਕਾਊਂਟਿੰਗ ਦਾ, ਕੋਈ ਕਾਹਦਾ, ਕੋਈ ਕਾਹਦਾ, ਇੰਪਲੋਇਮੈਂਟ ਦਾ, ਇਸੇ ਤਰ੍ਹਾਂ ਇਹਨਾਂ ਦੇ ਬੜੇ ਵਾਧੂ ਮਹਿਕਮੇ ਨੇ। ਪਰ ਇਹਦੇ ਵਿੱਚੋਂ ਜਿਹੜਾ ਨਵਾਂ ਕਾਰਜ ਜਿਸ ਦਿਨ ਦਾ ਮੁਸੀਬਤ ਖੜੀ ਕੀਤੀ ਹੈ ਕੈਨੇਡਾ ਦੇ ਉੱਤੇ, ਉਸੇ ਦਿਨ ਦਾ ਇਹਨਾਂ ਨੇ ਇੱਕ ਮੁਹਿੰਮ ਵਿੱਢੀ ਹੈ। ਉਹਦੇ ਨਾਲ ਉਹਦੇ ਵਾਸਤੇ ਮੇਰੇ ਨਾਲ ਸਟੂਡੀਓ ਦੇ ਵਿੱਚ ਅੱਜ ਸਤਵੀਰ ਸਿੰਘ ਚੀਮਾ, ਜਿਹੜੇ ਕਿ ਪਿਕ ਸੁਸਾਇਟੀ ਦੇ ਇਸ ਵੇਲੇ ਕਰਤਾ ਧਰਤਾ ਪੰਜਾਬੀ 'ਚ ਮੈਂ ਕਹਾਂ, ਤੇ ਨਾਲ ਕਮਿਊਨੀਕੇਸ਼ਨ ਤੇ ਖਾਸ ਕਰਕੇ ਐਡਵਰਟਾਈਜ਼ਮੈਂਟ ਦੇ ਮਾਰਕੀਟਿੰਗ ਦੇ ਡਾਇਰੈਕਟਰ ਫਲਕ ਬੇਤਾਬ ਜੀ, ਉਹਨਾਂ ਨੂੰ ਸੱਦਾ ਦਿੱਤਾ, ਉਹਨਾਂ ਦਾ ਕਰਦੇ ਹਾਂ ਸਵਾਗਤ। ਚੀਮਾ ਸਾਹਿਬ ਤੇ ਫਲਕ ਜੀ, ਤੁਹਾਡਾ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਵੇਂ ਮਨ ਦੇ ਵਿੱਚ ਆਈ? ਤੁਸੀਂ ਤਾਂ ਆਮ ਜਿਹੜੇ ਮਨੁੱਖਤਾ ਦੇ ਹੋਰ ਕੰਮ ਕਰਦੇ ਰਹਿੰਦੇ ਹੋ। ਚੀਮਾ ਸਾਹਿਬ ਤੋਂ ਮੈਂ ਸ਼ੁਰੂ ਕਰ ਲੈਣਾ, ਆਹ ਦਿਮਾਗ ਦੇ ਵਿੱਚ ਕਿਵੇਂ ਆ ਗਿਆ ਕਿ ਲਾਇਲ ਕਨੇਡੀਅਨ? ਆਪਾਂ ਤਾਂ ਲਾਇਲ ਹੀ ਆ, ਪਹਿਲਾਂ ਹੀ ਕੈਨੇਡਾ ਲਈ ਲਾਇਲ ਆ। ਤੁਸੀਂ ਲਾਇਲ ਹੋਣ ਦੇ ਨਾਤੇ ਏਡੀ ਵੱਡੀ ਸੰਸਥਾ ਨੂੰ ਚਲਾ ਰਹੇ ਹੋ, ਲਾਇਲ ਕਰਕੇ ਹੀ ਹੈ।
ਨਹੀਂ,
ਆਹ ਹੁਣ ਜਿਹੜੀ ਮੁਹਿੰਮ ਹੈ, ਤੁਸੀਂ ਚਾਹੁੰਦੇ ਹੋ ਵੀ ਹਰ ਵਿਅਕਤੀ ਇਹਦੇ ਲਈ ਲਾਇਲ ਬਣੇ, ਕੀ ਮਕਸਦ ਹੈ?
ਇਹ ਕੁਲਦੀਪ ਜੀ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਇਹ ਜਦੋਂ ਦੇ ਉੱਥੇ ਨਵੇਂ ਪ੍ਰਧਾਨ ਆਏ ਨੇ ਪ੍ਰੈਜ਼ੀਡੈਂਟ ਟਰੰਪ, ਉਹਨਾਂ ਨੇ ਇੱਕ ਬੜਾ ਗਲਤ ਜਿਹਾ ਸ਼ੋਸ਼ਾ ਛੱਡਤਾ ਕਿ ਮੈਂ ਕੈਨੇਡਾ ਨੂੰ ਆਪਣੇ ਯੂ ਐਸ ਏ ਵਿੱਚ ਫਿਫਟੀ ਫਸਟ ਸਟੇਟ ਬਣਾ ਕੇ ਰਲਾ ਲੈਣਾ।
ਜੀ।
ਠੀਕ ਹੈ, ਉਹਨੇ ਕਲੀਅਰ ਮੈਸੇਜ ਛੱਡਤਾ।
ਹੂੰ
ਉਹਨੇ ਕਿਹਾ ਕਿ ਮੈਂ ਇਕਨੋਮਿਕਲੀ ਇਹਨਾਂ ਨੂੰ ਇੰਨਾ ਸਕੁਈਜ਼ ਕਰੂੰਗਾ ਵੀ ਇਹ ਇਹਨਾਂ ਕੋਲ ਇਹਨਾਂ ਦੇ ਗੋਡੇ ਲਵਾ ਕੇ ਇਹਨਾਂ ਨੂੰ ਨਾਲ ਆਪਣੀ ਲੋੜ ਨੂੰ ਸਾਡੇ ਨਾਲ ਜੋੜਨਾ ਕੇ।
ਓਕੇ।
ਠੀਕ ਹੈ, ਤੇ ਜਿੱਦਾਂ ਤੁਸੀਂ ਦੇਖਿਆ, ਆਪਣੀ ਫੈਡਰਲ ਗਵਰਨਮੈਂਟ, ਪ੍ਰੋਵਿੰਸ਼ੀਅਲ ਗਵਰਨਮੈਂਟ, ਸਾਰਿਆਂ ਨੇ ਰਲ ਕੇ ਇਸ ਚੀਜ਼ ਦਾ ਵਿਰੋਧ ਕਰਨਾ ਸ਼ੁਰੂ ਕਰਤਾ, ਸਟੈਪਸ ਲੈਣੇ ਸ਼ੁਰੂ ਕਰਤੇ।
ਹੂੰ
ਤੇ ਐਜ਼ ਕਮਿਊਨਿਟੀ, ਐਜ਼ ਸਿਟੀਜ਼ਨਸ, ਇਹ ਸਾਡੀ ਵੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਵੀ ਅਸੀਂ ਵੀ ਉਹਨਾਂ ਦਾ ਪੂਰਾ ਸਹਿਯੋਗ ਦਈਏ।
ਓਕੇ।
ਤੇ ਸਭ ਤੋਂ ਜ਼ਰੂਰੀ ਕੰਮ ਇਹ ਹੈ ਕਿ ਅਸੀਂ ਆਪਣੇ ਆਪ ਨੂੰ ਸਟਰੋਂਗ ਕਰੀਏ, ਜਿਹਦਾ ਸਭ ਤੋਂ ਸਿੰਪਲ ਤਰੀਕਾ ਹੈ ਕਿ ਅਸੀਂ ਆਪ we should all buy Canadian, we should all ਜਿਹੜੀ ਆਪਣਾ ਟੂਰਿਜ਼ਮ ਹੈ ਸਾਰਾ ਆਪਾਂ ਇੱਥੇ ਕੈਨੇਡਾ 'ਚ ਹੀ ਜਾਈਏ। ਐਡਾ ਵੱਡਾ ਕੈਨੇਡਾ ਆ।
ਕੈਨੇਡਾ ਤੋਂ ਵੱਡਾ ਬਿਊਟੀਫੁਲ ਮੁਲਕ ਦੁਨੀਆ ਦੇ ਵਿੱਚ ਨਹੀਂ ਕਿਤੇ ਦੇਖ ਸਕਦਾ ਤੁਹਾਨੂੰ।
ਬਿਲਕੁਲ।
ਮੈਂ ਕਿਹਾ ਅਸੀਂ ਐਕਸਪਲੋਰ ਹੀ ਨਹੀਂ ਕੀਤਾ ਇਹਨੂੰ।
We should buy local. ਹੁਣ ਆਪਣੀਆਂ ਜਿਹੜੀਆਂ ਲੋਕਲ ਸਮਾਲ ਬਿਜ਼ਨਸ ਜੇ ਸਟਰੋਂਗ ਹੁੰਦੀਆਂ ਨੇ, ਸਾਡਾ ਇਸ ਤੋਂ ਵੱਡਾ ਹੋਰ ਕੋਈ ਦੇਣ ਹੋ ਹੀ ਨਹੀਂ ਸਕਦੀ ਆਪਣੀ ਕੰਟਰੀ ਨੂੰ ਇਸ ਵੇਲੇ।
ਜੀ
ਸੋ ਉਹ ਤਾਂ ਮੁਹਿੰਮ ਅਸੀਂ ਚਲਾਈ ਹੈ ਵੀ ਜਿੱਥੇ ਜਾਣਾ, buy Canadian, always buy Canadian.
ਬਿਲਕੁਲ।
ਤੋਂ ਐਜ਼ ਅ ਲਾਇਲ ਕੈਨੇਡੀਅਨ ਅਸੀਂ ਨਾਲ ਇੱਕ ਟੈਗ ਲਾਤਾ। ਇਹ ਪਿਕਸ ਦੀ ਨਹੀਂ ਕਿ ਇਹ ਸਾਰੀ ਆਪਣੀ ਕੰਟਰੀ ਲਈ ਆ, ਰਲ ਕੇ ਆਪਾਂ ਕਰਨਾ, ਮੁਲਕ ਲਈ ਆ।
ਮੁਲਕ ਦੇ
ਅਸੀਂ ਤੇ ਕਿਹਾ ਵੀ ਇਹ ਕਰੋ ਤਾਂ ਕਿ ਜਿਹੜੀ ਸਰਕਾਰ ਆ, ਦੇ should feel ਕਿ ਯੈਸ, ਸਾਰੇ ਸਿਟੀਜ਼ਨ ਸਾਡੇ ਨਾਲ ਨੇ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਸਾਨੂੰ ਖਲੋਣਾ ਵੀ ਚਾਹੀਦਾ ਇਸ ਵੇਲੇ।
ਜੀ। ਫਲਕ ਜੀ, ਤੁਹਾਡਾ ਕੰਮ ਹੀ ਮਾਰਕੀਟਿੰਗ ਦਾ, ਇਹ ਦਿਮਾਗ ਦੇ ਵਿੱਚ ਕਿਵੇਂ ਤੁਹਾਡੇ ਸੋਚ ਆਈ ਕਿ ਆਪਾਂ ਲਾਇਲ ਕੈਨੇਡੀਅਨ ਦੀ ਇੱਕ ਮੁਹਿੰਮ ਛੇੜੀ ਹੈ?
ਹਾਂਜੀ। ਹਾਂਜੀ।
ਕਿਵੇਂ ਦਿਮਾਗ 'ਚ ਆਈ?
ਅਹ ਜਿਹੜਾ ਇਹ
ਕਿਉਂਕਿ ਤੁਹਾਡੇ ਕੋਲ ਬੜੇ ਪ੍ਰੋਜੈਕਟ ਹੋਰ ਬਹੁਤ ਨੇ।
ਹਾਂ, ਅਸੀਂ ਜੋ ਵੀ ਕਰ ਰਹੇ ਹਾਂ, ਅਮ, ਸਾਰਾ ਕੁਝ ਕਮਿਊਨਿਟੀ ਲਈ ਹੈ, ਠੀਕ ਹੈ। ਸੇ ਸੇ ਆਪਾਂ ਡਾਈਵਰਸ ਕਲਚਰ ਨੂੰ ਡਿਲੀਵਰ ਕਰਦੇ ਹਾਂ ਸਾਰੀ ਸਰਵਿਸਿਜ਼।
ਜੀ ਬਿਲਕੁਲ ਬਿਲਕੁਲ ਬਿਲਕੁਲ
ਸੋ ਜਦੋਂ ਡਾਈਵਰਸਿਟੀ ਦੀ ਗੱਲ ਆਉਂਦੀ ਹੈ, Canada is a land of immigrants, ਹੈ ਨਾ?
ਬਿਲਕੁਲ।
ਤੇ ਜਦੋਂ ਟਰੰਪ ਨੇ ਅਨਾਉਂਸ ਕੀਤਾ ਕਿ ਅ, ਐਵੇਂ ਹੋਏਗਾ ਕਿ ਹੈ ਨਾ ਟੈਰਿਫ ਲੱਗਣਗੇ, so we have to come stronger. So ਉਸ ਟਾਈਮ ਸਾਡੇ ਸੀਈਓ ਪ੍ਰੈਜ਼ੀਡੈਂਟ ਸਤਬੀਰ ਸਿੰਘ ਚੀਮਾ, ਬੇਸਿਕਲੀ ਸਤਬੀਰ ਦਾ ਆਈਡੀਆ ਹੈ, ਮੈਂ ਕ੍ਰੈਡਿਟ ਨਹੀਂ ਲਵਾਂਗੀ ਬਿਲਕੁਲ।
ਅੱਛਾ।
ਆਈਡੀਆ ਉਹਨਾਂ ਦਾ ਸੀ ਕਿ ਆਪਾਂ ਕੁਝ ਨਾ ਕੁਝ ਕਰਨਾ ਹੈ ਕਿ ਕਮਿਊਨਿਟੀ ਨੂੰ ਆਪਾਂ ਸਾਰਿਆਂ ਨੂੰ ਕਹਿਣਾ ਹੈ ਕਿ ਆਪਾਂ ਨਾ let's just live, buy and travel Canadian. Wherever you go, buy Canadian.
okay.
Wherever you go, choose Canadian. ਇਹ ਸਤਬੀਰ ਦਾ ਆਈਡੀਆ ਸੀ। ਫਿਰ ਆਪਾਂ ਬ੍ਰੇਨਸਟਾਰਮ ਕੀਤਾ ਵਿਦ ਇਨ ਦ ਟੀਮ ਤੇ ਅਸੀਂ ਸੋਚਿਆ ਕਿ ਆਪਾਂ ਕਿ ਹੁਣ ਸਾਨੂੰ ਸੀਗਾ ਕਿ ਕਿਸ ਮੀਡੀਅਮ ਤੇ ਆਪਾਂ ਜਾਈਏ।
ਜੀ
ਟੀਵੀ ਹੈ, ਰੇਡੀਓ ਹੈ, ਸੋਸ਼ਲ ਮੀਡੀਆ, ਸਾਰੇ ਵੱਖਰੇ ਵੱਖਰੇ ਸਭ ਦੇ ਬੈਨੀਫਿਟਸ ਨੇ, ਤਾਂ ਹੀ ਆਪਾਂ ਟੀਵੀ ਤੇ ਬੈਠੇ ਹਾਂ। ਪਰ ਜਿਹੜਾ ਸੋਸ਼ਲ ਮੀਡੀਆ ਦਾ ਬੈਨੀਫਿਟ ਹੈ, ਉਹ ਟਰੰਪ ਯੂਜ਼ ਕਰ ਰਹੇ ਨੇ। ਉਹਨਾਂ ਨੂੰ ਪਤਾ ਹੈ ਕਿ he won the elections because of social media. It it played a huge role in his success.
ਬਿਲਕੁਲ ਬਿਲਕੁਲ
So ਅਸੀਂ ਕਿ ਅਸੀਂ ਵੀ ਸੇਮ ਯੂਜ਼ ਕਰਦੇ ਹਾਂ, ਕਿਉਂਕਿ ਪਲੇਟਫਾਰਮ ਤਾਂ ਸੇਮ ਹੀ ਹੋਣਾ ਚਾਹੀਦਾ। ਸੋ ਸੋਸ਼ਲ ਮੀਡੀਆ ਦੇ ਅੰਦਰ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਸਾਨੂੰ ਸਾਰਿਆਂ ਨੂੰ ਪਤਾ ਹੈ ਹੈਸ਼ਟੈਗਸ ਹੁੰਦੇ ਨੇ, ਤੇ ਆਪਾਂ we came up with an idea, Hashtag loyal Canadian.
ਬਿਲਕੁਲ। ਇੱਕ ਮਿੰਟ, ਮੈਂ ਨਾਲ ਦੀ ਨਾਲ ਨਾ ਇਹਦਾ ਪੋਸਟਰ ਵੀ ਦਿਖਾ ਦਿੰਨਾ।
ਹਾਂਜੀ।
ਇਸ ਦੀ ਗੱਲ ਕਰ ਰਹੇ ਹੋ ਤੁਸੀਂ, hashtag loyal Canadian, live, travel, buy
Absolutely. Buy.
ਹਾਏ Canadian.
Canadian. Wow, what a idea!
ਹਾਂਜੀ।
ਰਹਿਣਾ ਵੀ ਕੈਨੇਡਾ 'ਚ ਹੈ, ਇੰਜੋਏ ਵੀ ਕੈਨੇਡਾ ਨੂੰ ਕਰਨਾ ਹੈ, ਬਾਈ ਵੀ ਕੈਨੇਡੀਅਨ ਸਟਫ।
ਬਾਈ ਵੀ ਕੈਨੇਡਾ, ਯਾ, ਬਿਲਕੁਲ। ਤੇ ਅ, ਜਦੋਂ ਇਹ ਆਪਾਂ ਇੱਕ ਕਾਈਂਡ ਆਫ ਲੋਗੋ ਆਪਣਾ ਕ੍ਰੀਏਟ ਕੀਤਾ ਹੈ, ਫਿਰ ਇਹਨੂੰ ਹੀ ਰਿਫਾਈਨ ਕੀਤਾ ਹੈ ਹੋਰ ਅਸੀਂ ਕਿ ਇਹ ਹੋ ਗਿਆ ਤੁਹਾਡਾ ਈ ਬੈਜ, ਠੀਕ ਹੈ। ਹੁਣ ਆਪ ਤੁਸੀਂ ਆਪਣੀ ਪਿਕਚਰ ਵਿੱਚ ਪਾ ਕੇ ਇਹਨੂੰ ਆਪਣੀ ਸੋਸ਼ਲ ਮੀਡੀਆ ਦਾ ਡਿਸਪਲੇ ਪਿਕਚਰ ਬਣਾ ਸਕਦੇ ਹੋ, ਆਪਣੇ ਈਮੇਲਸ ਦੇ ਸਿਗਨੇਚਰ ਤੇ ਪਾ ਸਕਦੇ ਹੋ, ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕਰ ਸਕਦੇ ਹੋ, ਵੈਬਸਾਈਟ ਤੇ ਪਾ ਸਕਦੇ ਹੋ।
ਹੂੰ
All you have to do is, ਜੇ ਤੁਸੀਂ ਐਗਜ਼ਾਮਪਲ ਦੇਖੋ, ਤੁਹਾਡਾ ਤੁਹਾਡਾ ਸ਼ੋਅ ਕਰਦੇ ਆ ਤੁਹਾਡੀ ਪਿਕਚਰ ਬਿਲਕੁਲ ਇੱਥੇ ਹੈ ਨਾ, ਕਿ ਇਹ ਪਿਕਚਰ ਤੁਹਾਡੀ ਐਵੇਂ ਦਿਖੇਗੀ, ਜਾਂ ਸਤਬੀਰ ਦੀ ਪਿਕਚਰ ਜੇ ਆਪਾਂ ਸ਼ੋਅ ਕਰਦੇ ਹਾਂ, this is how it's going to look.
ਜੀ ਜੀ ਜੀ
ਤੇ ਤੁਸੀਂ ਸਾਰੇ ਆਪਣੀ ਆਪਣੀ ਪਿਕਚਰ ਇੱਥੇ ਪਾਓ। ਕਿਵੇਂ ਕਰਨਾ ਹੈ ਨਾ, how to get your badges, ਉਹ ਵੀ ਬਹੁਤ ਸਿੰਪਲ ਹੈ। ਤੁਸੀਂ ਅਸੀਂ ਹੁਣੇ ਬਾਈ ਵੀ ਕਰ ਲਿਆ ਆਪਣਾ ਡੋਮੇਨ loyal canadian dot C A,
ਵਾਹ, ਕੀ ਰੱਖਿਆ ਜੀ ਨਾਮ?
loyal canadian dot C A, yes.
dot C A. ਵਾਹ ਜੀ ਵਾਹ! ਇਹਦਾ ਮਤਲਬ ਲਾਇਲ ਕੈਨੇਡੀਅਨ ਹੋਣ ਦੇ ਨਾਤੇ, ਕਿਉਂਕਿ ਕੈਨੇਡੀਅਨ ਲਈ, ਮਨੁੱਖਤਾ ਲਈ ਤੁਸੀਂ ਕੰਮ ਕਰ ਰਹੇ ਹੋ, ਖਾਸ ਕਰਕੇ ਪਿਕਸ ਦਾ ਕੰਮ ਵੀ ਮਨੁੱਖਤਾ ਦਾ, ਤੇ ਇਹਦੇ ਲਈ ਡੋਮੇਨ ਨੇਮ ਲੈ ਲਿਆ ਤੇ ਉੱਥੇ ਜਾ ਕੇ ਤੁਹਾਡੀ ਪਿਕਸ ਵਾਲੀ ਵੈਬਸਾਈਟ ਤੇ ਵੀ ਹੈ ਸਾਰਾ ਕੁਝ।
ਬਿਲਕੁਲ। ਹਾਂ ਹਾਂ ਆਪਣੀ ਪਿਕਸ ਦੀ ਵੈਬਸਾਈਟ ਤੇ ਤਾਂ ਇਹ ਕਨੈਕਟਡ ਹੈ, ਬਟ ਇਹਦੀ ਆਪਾਂ ਇੱਕ ਸੈਪਰੇਟ ਵੈਬਸਾਈਟ ਵੀ ਬਣਾਤੀ ਹੈ। ਜਿਵੇਂ ਸਤਬੀਰ ਨੇ ਕਿਹਾ ਕਿ ਇਹ ਸਿਰਫ ਪਿਕਸ ਲਈ ਨਹੀਂ ਹੈ, ਇਹ ਪੂਰੇ ਕੈਨੇਡਾ ਲਈ ਹੈ।
ਓਕੇ,
ਐਂਡ ਜੇ ਕੋਈ ਫॉर ਸਮ ਰੀਜ਼ਨ ਜੇ ਹੁਣ ਕੈਨੇਡਾ 'ਚ ਨਹੀਂ ਹੈ, ਬਾਹਰ ਕਿਤੇ ਹੋਰ ਹੈ, ਉਹਦੇ ਲਈ ਵੀ ਹੈ, ਵਰਲਡ ਵਾਈਡ ਹੈ ਕਿ ਤੁਸੀਂ ਸਾਰੇ ਯੂਜ਼ ਕਰ ਸਕਦੇ ਹੋ। loyal canadian dot C A ਤੇ ਜਾਓ, ਉੱਥੇ ਉੱਥੇ ਸਿਰਫ ਇੱਕ ਕਲਿੱਕ ਕਰਨਾ ਹੈ, ਆਪਣੀ ਪਿਕਚਰ ਡਰੈਗ ਐਂਡ ਡ੍ਰੌਪ ਕਰਨੀ ਹੈ।
ਉਹਦੇ ਤੇ ਇੰਸਟਰਕਸ਼ਨਾਂ ਲਿਖੀਆਂ ਨੇ ਸਾਰੀਆਂ।
ਉਹ ਵੀ ਮੈਂ ਤੁਹਾਨੂੰ ਆਪਾਂ ਸ਼ੋਅ ਕਰ।
ਹਾਂ, ਦਿਖਾ ਰਹੇ ਹਾਂ, ਨਾਲ ਦੀ ਨਾਲ ਦੇਖ ਰਹੀਆਂ ਸਾਰੀਆਂ। ਸੋ ਇਹ ਇੰਸਟਰਕਸ਼ਨਾਂ ਜਿਵੇਂ ਫਲਕ ਜੀ ਦੇ ਰਹੇ ਨੇ, ਨਾਲ ਦੀ ਨਾਲ ਤੁਸੀਂ ਦੇਖ ਰਹੇ ਹੋ, ਇੰਸਟਰਕਸ਼ਨਾਂ ਵੀ ਨਾਲ ਦੀ ਨਾਲ ਦੇਖੀ ਜਾਇਓ, ਸੁਣੀ ਜਾਇਓ। ਉਸੇ ਤਰੀਕੇ ਨਾਲ ਇਹ ਜਿਹੜੀ ਪਿਕਚਰ ਹੈ ਡਾਊਨਲੋਡ ਕਰਕੇ ਤੁਸੀਂ ਬਕਾਇਦਾ ਦੁਨੀਆ ਨੂੰ ਦੱਸਣਾ ਹੈ ਕਿ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੈਂ ਕੈਨੇਡੀਅਨ ਹਾਂ। ਇਸੇ ਕਰਕੇ ਹੈਸ਼ਟੈਗ ਲਾਇਲ ਕੈਨੇਡੀਅਨ ਬਣਨ ਦਾ ਜਿਹੜਾ ਸਬੂਤ ਹੈ ਉਹ ਇਹਨਾਂ ਨੇ ਦਿੱਤਾ। ਤੁਸੀਂ ਜਨਾਬ ਸੀਈਓ ਕਿਹਾ, ਮੈਂ ਤਾਂ ਪੰਜਾਬੀ ਕਰਤਾ ਧਰਤਾ ਹੀ ਕਹਿ ਦਿੱਤਾ ਸੀ, ਬਾਹਲੇ ਅੰਗਰੇਜ਼ੀ ਵਾਲੇ ਵੱਡੇ ਵੱਡੇ ਸ਼ਬਦ। ਸੀਈਓ ਮਤਲਬ ਕਿ ਚਲਾਉਣਾ ਹੈ ਜਿਹੜੀ ਸੰਸਥਾ ਨੂੰ, ਐਡੀ ਵੱਡੀ ਸੰਸਥਾ ਨੂੰ ਬਹੁਤ ਵੱਡਾ ਕੰਮ ਹੁੰਦਾ ਹੈ। ਇਹਦੇ ਵਾਸਤੇ ਤੁਸੀਂ ਆਪਣੀ ਫੋਟੋ ਵੀ ਡਾਊਨਲੋਡ ਕਰ ਲਈ ਕਿ ਨਹੀਂ ਅਜੇ?
ਹਾਂਜੀ, ਮੈਂ ਕਰ ਲਈ ਸੀਗੀ ਤੇ ਮੈਂ ਆਪਣੇ ਸਾਰੇ ਸੋਸ਼ਲ ਮੀਡੀਆ ਤੇ ਉਹੀ ਪਿਕਚਰ ਲਾਤੀ ਹੈ।
ਜੀ।
ਦੂਜੀ ਗੱਲ ਹੈ ਕਿ ਐਜ਼ ਅ ਆਪਣੀ ਆਰਗੇਨਾਈਜੇਸ਼ਨ ਦੀ ਨਾ, ਸਾਡੀ ਮੈਨੇਜਮੈਂਟ ਟੀਮ ਨੇ ਇੱਕ ਡਿਸੀਜਨ ਵੀ ਲਿਆ ਸੀ ਉਸ ਦਿਨ ਵੀ ਗੋਇੰਗ ਫਾਰਵਰਡ ਅਸੀਂ ਜਿਹੜੀ ਵੀ ਪ੍ਰੋਕਿਉਰਮੈਂਟ ਕਰਨੀ ਹੈ ਗੁੱਡਸ ਐਂਡ ਸਰਵਿਸਿਜ਼ ਦੀ, ਉਹ ਭਾਵੇਂ ਸਾਡੇ ਜਿਹੜੀ ਸੀਨੀਅਰਸ ਹਾਊਸਿੰਗ ਫੈਸਿਲਿਟੀ ਲਈ ਹੋਏ, ਭਾਵੇਂ ਹੈੱਡ ਆਫਿਸ ਲਈ ਹੋਏ, ਭਾਵੇਂ ਸਾਡੇ ਟ੍ਰਾਂਜੀਸ਼ਨਲ ਹੋਮਸ ਲਈ ਹੋਏ, ਉਹ ਸਾਰੀ ਅਸੀਂ ਕੈਨੇਡੀਅਨ ਤੇ ਲੋਕਲ ਕਰਨੀ ਹੈ।
ਜੇ
ਸੋ ਤੁਹਾਡੀ ਪਿਕਚਰ, ਇੱਕ ਮਿੰਟ ਮੈਂ ਦੱਸ ਦਿਆਂ, ਮੈਂ ਸਾਡੇ ਦਰਸ਼ਕਾਂ ਨੂੰ ਮੈਂ ਦੱਸ ਦੇਣਾ ਕਿ ਇਹਨਾਂ ਨੇ ਪਿਕਚਰ ਲੋਡ ਕਰ ਲਈ ਹੈ। ਸਾਡੀ ਟੀਮ ਇੰਨੀ ਐਕਸਪਰਟ ਹੈ ਕਿ ਮੇਰੇ ਗੱਲ ਕਰਦੇ ਕਰਦੇ ਇਹਨਾਂ ਨੇ ਮੇਰੀ ਫੋਟੋ ਵੀ, ਮੈਂ ਹੈਰਾਨ ਆ, ਲਾਇਲ ਕੈਨੇਡੀਅਨ ਦੀ ਤੁਸੀਂ ਦੇਖ ਰਹੇ ਹੋ, ਇਹ ਵੀ ਨਾਲ ਡਾਊਨਲੋਡ ਕਰ ਦਿੱਤੀ ਹੈ। ਇਹਦਾ ਮਤਲਬ ਇਹ ਹੈ ਕਿ ਸਾਨੂੰ ਆਪਣੇ ਆਪ ਤੇ ਮਾਣ ਹੈ ਕਿ ਅਸੀਂ ਕੈਨੇਡੀਅਨ ਆ। ਤੇ ਇਹਦੇ ਬਾਰੇ ਹੋਰ ਕੀ ਕੁਝ ਕਰਨਗੇ
ਇਹਦੇ ਵਿੱਚ ਦੇਖੋ, ਤੁਸੀਂ ਦੇਖਿਆ ਹੋਣਾ, ਇਹਦੇ ਵਿੱਚ ਇੱਕ ਪਿਕਸ ਦਾ ਲੋਗੋ ਵੀ ਲੱਗਾ ਹੋਇਆ।
ਜੀ?
ਹਰ ਆਰਗੇਨਾਈਜੇਸ਼ਨ ਨੂੰ ਵੀ ਆਪਸ਼ਨ ਹੈ ਕਿ ਉਹ ਆਪਣਾ ਲੋਗੋ ਵਿੱਚ ਲਾ ਲੈਣ, ਕਿਉਂਕਿ ਇਹ ਸਿਰਫ, ਮੈਂ ਪਹਿਲਾਂ ਹੀ ਕਿਹਾ, ਪਿਕਸ ਦੀ ਨਹੀਂ ਗੀ, ਇਹ ਸਾਰੀ ਸਾਡੀ ਕੈਨੇਡੀਅਨ ਦੀ ਹੈ।
ਓਕੇ, ਕੈਨੇਡੀਅਨ ਦੇ।
ਜੇ ਤੁਸੀਂ ਆਪਣਾ Sanjha tv ਦਾ ਲਾ ਕੇ ਤੁਸੀਂ ਸਾਰਾ ਆਪਣਾ ਪ੍ਰਮੋਟ ਕਰੋ, ਜੇ ਕਿਸੇ ਨੇ ਸਾਡੀ ਸਿਸਟਰ ਆਰਗੇਨਾਈਜੇਸ਼ਨ ਨੇ ਲਾਣਾ, ਉਹ ਆਪਣਾ ਲੋਗੋ ਲਾ ਲੈਣ, ਜੇ ਸੇ ਕਿਸੇ ਕਾਰਪੋਰੇਸ਼ਨ ਨੇ ਲਾਣਾ, ਉਹ ਆਪਣਾ ਲੋਗੋ ਲਾ ਲੈਣ। We want to send a message ਕਿ ਸਾਰੇ ਕੈਨੇਡਾ ਅਸੀਂ ਯੂਨਾਈਟਿਡ ਹੈ, we are all loyal and ਅਸੀਂ under no circumstances we are not for sale. ਅਸੀਂ ਫਿਫਟੀ ਫਸਟ ਸਟੇਟ ਤਾਂ ਬਣਨਾ ਹੀ ਨਹੀਂਗਾ, ਕਮ ਵਾਟ ਮੇ।
ਵਾਹ, ਪ੍ਰਾਊਡ ਹੁੰਦਾ, ਬਹੁਤ ਪ੍ਰਾਊਡ ਹੈ ਤੁਹਾਡੇ ਦੇ ਉੱਤੇ। ਫਲਕ ਜੀ, ਇਹ ਜਿਹੜਾ ਆਈਡੀਆ, ਕਿਉਂਕਿ ਮਾਰਕੀਟਿੰਗ ਦਾ ਸਾਰਾ ਅੱਗੇ ਪਿੱਛੇ ਸਾਰੀ ਮੈਨੇਜਮੈਂਟ ਤੁਸੀਂ ਕਰਨੀ, ਕਮਿਊਨੀਕੇਸ਼ਨ ਦੀ ਵੀ, ਇਹਦੇ ਵਾਸਤੇ ਆਪਣੇ ਸਟਾਫ ਨੂੰ ਸਾਰਿਆਂ ਨੇ ਕਹਿ ਦਿੱਤਾ ਸੀ?
ਮੈਂ ਤੁਹਾਨੂੰ ਨਾ ਉਸ ਤੋਂ ਪਹਿਲਾਂ ਇੱਕ ਚੀਜ਼ ਕਹਿੰਦੀ ਹਾਂ, ਐਜ਼ ਅ ਮਾਰਕੀਟਰ ਤੁਸੀਂ ਕਦੀ ਦੁਨੀਆ 'ਚ ਨਹੀਂ ਸੁਣੋਗੇ ਕਿ ਕੋਈ ਕਹੇਗਾ ਕਿ ਪਿਕਸ ਦਾ ਲੋਗੋ ਹਟਾ ਕੇ, ਮੇਰੀ ਕੰਪਨੀ ਦਾ ਲੋਗੋ ਹਟਾ ਕੇ ਤੁਸੀਂ ਆਪਣਾ ਲਾ ਲਓ। ਇਹ ਕਦੀ ਸੁਣਿਆ ਹੈ ਕੋਈ ਮਾਰਕੀਟਰ, ਕੋਈ ਐਡਵਰਟਾਈਜ਼ਰ ਕਹੇਗਾ?
ਮੈਂ
ਇਹ ਸਿਰਫ ਆਪਾਂ ਕਹਿ ਸਕਦੇ ਹਾਂ ਕਿਉਂਕਿ ਆਪਾਂ we are looking beyond PICS, we are looking beyond B C, we Canada wide, and ਇਹ ਸਿਰਫ ਸਤਬੀਰ ਦੇ ਥਰੂ ਹੀ ਹੋ ਸਕਦਾ। ਜੇ ਮੇਰੇ ਤੇ ਆਂਦਾ, ਮੈਂ ਕਹਿੰਦੀ ਨਹੀਂ ਨਹੀਂ, ਪਿਕਸ ਦਾ ਲੋਗੋ ਨਾ ਹਟਾਓ, ਆਪਣਾ ਵੀ ਲਾ ਲਓ। But is so generous.
Satbir ਨੇ ਜਿਹੜੀ ਗੱਲ ਕਹੀ ਹੈ ਨਾ, ਜਿਹੜੀ ਗੱਲ ਇਹਨਾਂ ਨੇ ਕਹੀ ਹੈ ਨਾ, Sanjha tv ਦੀ ਟੀਮ ਹੈ ਜਿਹੜੀ ਸਾਰੀ ਦੀ ਸਾਰੀ, ਸਾਰਿਆਂ ਦੇ ਲੋਗੋ ਅੱਜ ਤਿਆਰ ਹੋ ਜਾਣੇ Sanjha tv ਦੇ ਨਾਲ, ਪਿਕਸ ਦੇ ਨਾਲ। ਤੁਹਾਡੇ ਨਾਲ ਪਹਿਲਾਂ ਹੀ ਮੈਂ ਡਾਊਨਲੋਡ ਕਰ ਚੁੱਕਾ, ਤਾਂ ਜੋ ਹਰੇਕ ਵਿਅਕਤੀ ਨੂੰ ਮਾਣ ਹੋਵੇ ਆਪਣੇ ਆਪ ਤੇ ਕਿ ਮੈਨੂੰ ਕੈਨੇਡੀਅਨ ਹੋਣ ਤੇ ਮਾਣ ਹੈ।
ਬਿਲਕੁਲ
ਹਾਂ, ਜੇ ਉਹਨਾਂ ਨੂੰ ਮਾਣ ਹੈ, ਸਾਨੂੰ ਆਪਣੇ ਆਪ ਤੇ ਕਿਉਂ ਮਾਣ ਨਹੀਂ?
ਬਿਲਕੁਲ।
ਸਾਡੀ ਇਹੋ ਜਿਹੀ ਧਰਤੀ ਜਿੱਥੇ ਦੁਨੀਆ ਦੀ ਸੁੰਦਰਤਾ ਹੋਵੇ, ਦੁਨੀਆ ਦੇ ਖਣਿਜ ਪਦਾਰਥ ਹੋਣ, ਦੁਨੀਆ ਦੀ ਵੱਧ ਤੋਂ ਵੱਧ ਲੱਕੜ ਹੋਵੇ ਸਾਡੇ ਕੋਲ, ਤੇ ਅਸੀਂ ਕਿਉਂ ਨਹੀਂ ਆਪਣੇ ਆਪ ਤੇ ਮਾਣ ਮਹਿਸੂਸ ਕਰਾਂਗੇ ਕਿ proud to be a Canadian? ਤੇ ਨਾਲ ਦੀ ਨਾਲ ਖਾਸ ਕਰਕੇ ਜਿਹੜਾ ਤੁਸੀਂ ਲਾਇਲ ਕੈਨੇਡੀਅਨ ਕਿਹਾ ਨਾ, ਆਹ ਜਿਹੜਾ ਸ਼ਬਦ ਹੈ ਕਿ ਅਸੀਂ ਵਫਾਦਾਰ ਹਾਂ ਆਪਣੇ ਮੁਲਕ ਦੇ ਲਈ।
ਯਾ ਤੇ ਅ, ਹ- ਇੱਕ ਹੋਰ ਬਹੁਤ ਇੰਟਰਸਟਿੰਗ ਗੱਲ ਹੈ ਕਿ ਸਾਨੂੰ ਸਿਰਫ ਟੂ ਡੇਜ਼ ਹੋਏ ਨੇ ਇਸ ਮੁਹਿੰਮ ਨੂੰ ਚਲਾਉਂਦੇ ਹੋਏ।
ਜੀ ਜੀ
ਵਿਦ ਇਨ ਟੂ ਡੇਜ਼ ਸਾਨੂੰ ਕਾਫੀ ਅੱਛਾ ਰਿਸਪੌਂਸ ਆ ਗਿਆ ਹੈ।
Okay.
People are you know connecting with us and ਬਹੁਤ ਸਾਰੇ ਲੋਕਾਂ ਨੇ ਆਪਣੀ ਡਿਸਪਲੇ ਪਿਕਚਰ ਵਗੈਰਾ ਚੇਂਜ ਕਰਨੀ ਸਟਾਰਟ ਕਰਤੀ ਹੈ ਜਾਂ ਸਿਗਨੇਚਰਸ।
ਹੂੰ ਓਕੇ।
ਤੇ ਅਸੀਂ ਬਸ Sanjha tv ਸਾਂਝਾ ਹੀ ਕੰਮ ਕਰ ਰਹੇ ਹਾਂ ਤੇ ਇਹੀ ਅਪੀਲ ਹੈ ਤੁਹਾਡੇ ਦਰਸ਼ਕਾਂ ਨੂੰ ਵੀ ਕਿ ਉਹ ਵੀ ਕਰਨ। ਜੇ ਤੁ- ਉਹਨਾਂ ਨੂੰ ਪ੍ਰੋਬਲਮ ਹੈ, ਲੈਟਸ ਸੇ ਉਹ ਟੈਕ ਸੈਵੀ ਨਹੀਂ ਨੇ, ਉਹ ਨਹੀਂ ਕਰ ਸਕਦੇ ਚੇਂਜ, ਹੈ ਨਾ, ਤੇ ਫਿਰ ਸਾਡੇ ਵੈਬਸਾਈਟ ਤੇ ਇੱਕ ਛੋਟਾ ਜਿਹਾ ਫਾਰਮ ਹੈ, ਉਹ ਫਿਲ ਕਰ ਸਕਦੇ ਨੇ। ਉਸ ਫਾਰਮ ਦੇ ਅੰਦਰ ਇੱਕ ਬੜਾ ਇੰਟਰਸਟਿੰਗ ਜਿਹਾ ਕੁਐਸਚਨ ਵੀ ਅਸੀਂ ਪੁੱਛ ਰਹੇ ਹਾਂ ਕਿ what is your one favourite Canadian thing?
ਹੂੰ
ਜਿਵੇਂ ਹੁਣ ਵੀ ਤੁਸੀਂ ਸਕਰੀਨ ਤੇ ਦਿਖਾਓਗੇ, ਅਸੀਂ ਸਤਬੀਰ ਨੂੰ ਪੁੱਛਿਆ ਸੀ, so he said Whistler. So when we ask Canadian thing, ਕੁਝ ਵੀ ਹੋ ਸਕਦਾ, travel destination, restaurant, food outlets.
Canadian thing Sanjha T V, ਕਮਾਲ ਦੀ ਗੱਲ ਹੈ, ਤੁਹਾਡਾ ਸਾਰਿਆਂ ਦਾ ਹੀ ਸਾਂਝਾ ਹੈ, ਕਿਸੇ ਇੱਕ ਦਾ ਹੈ ਹੀ ਨਹੀਂ।
ਸਾਰਾ ਸਾਂਝਾ, ਬਿਲਕੁਲ,
ਇਹ ਤਾਂ ਇਹ ਤਾਂ
ਹਾਂ,
ਕਹਿਣ ਦੀ ਲੋੜ ਹੀ
ਸਾਰੀ ਕਮਿਊਨਿਟੀਆਂ ਦਾ ਸਾਂਝਾ ਹੈ।
ਬਿਲਕੁਲ।
ਬਿਲਕੁਲ।
ਤੇ ਹੁਣ ਅ, ਅਸੀਂ ਬੈਕ ਸਟੇਜ ਤੇ ਹੀ ਗੱਲ ਕਰ ਰਹੇ ਸੀ ਕਿ ਮਿਸਟਰ ਕੁਲਦੀਪ ਨੂੰ ਵੀ ਆਪਾਂ ਪੁੱਛਾਂਗੇ, what is your Canadian favourite thing except Sanjha T V?
ਮੈਂ ਮੇਰੇ ਲਈ ਇੱਥੇ ਦੀ ਸੁੰਦਰਤਾ, ਇੱਥੇ ਦੀ ਬਿਊਟੀ, ਇੱਥੇ ਦਾ ਇਨਵਾਇਰਨਮੈਂਟ ਮੇਰੇ ਲਈ ਬਿਊਟੀਫੁਲ।
ਹਾਂ, ਸੋ ਬਸ ਉਹੀ ਆਪਣੇ ਆਪਣੇ ਸਾਰੇ ਆਨਸਰਸ ਤੁਸੀਂ ਭੇਜ ਸਕਦੇ ਹੋ ਸਾਰਿਆਂ ਨੂੰ।
ਜੀ,
ਅਸੀਂ ਉਹ ਸਾਰਾ ਪ੍ਰੋਮੋਟ ਕਰਾਂਗੇ, ਅਸੀਂ ਦੱਸਾਂਗੇ ਕਿ ਸਾਰਿਆਂ ਨੂੰ ਕਿਉਂ ਮਾਣ ਹੈ to be you know to being a Canadian.
Canadian, Great Canadian, ਹਾਂਜੀ, ਲਾਇਲ ਕੈਨੇਡੀਅਨ।
ਤੁਸੀਂ ਦੇਖ ਦੇਖੋ ਕੁਲਦੀਪ ਜੀ, ਤੁਸੀਂ ਦੇਖਣ ਵਾਲੀ ਗੱਲ ਹੈ ਕਿ ਥੋੜੀ ਜੀ ਉਹਨੇ ਆਪਣੇ ਟਰੰਪ ਨੇ ਗੱਲ ਕੀਤੀ ਤੇ ਸਾਰਾ ਜਿਹੜਾ ਆਪਣਾ ਕੈਨੇਡੀਅਨ ਯੂਨਾਈਟ ਹੋ ਗਿਆ, ਪੋਲੀਟੀਸ਼ੀਅਨ ਯੂਨਾਈਟ ਹੋ ਗਏ, ਫੈਡਰਲ ਲੈਵਲ ਵਾਲੇ ਸਾਰੇ, ਪ੍ਰੋਵਿੰਸ਼ੀਅਲ ਸਾਰੇ, ਪ੍ਰੀਮੀਅਰਸ, ਲੋਕਲ, ਐਵਰੀਬਾਡੀ, ਸਾਰੇ ਜਜ਼ਬਾ ਆ ਗਿਆ, ਠੀਕ
ਯੂਨਾਈਟ ਹੋ ਗਿਆ, ਲੋਕਲ ਹਰੇਕ ਵਿਅਕਤੀ।
ਬਿਲਕੁਲ।
ਹੈ ਨਾ? ਇਹ ਇਹ ਫਖਰ ਵਾਲੀ ਗੱਲ ਹੈ ਕਿ ਅਸੀਂ ਸਾਰੇ ਇਕੱਠੇ ਹਾਂ ਹੁਣ।
ਜਿਹੜੀ ਸਰੀ ਤੀਜਾ ਪੰਜਾਬ ਹੈ ਫਲਕ ਜੀ, ਤੁਹਾਨੂੰ ਪਤਾ ਹੈ ਕਿ ਇੱਕ ਲਹਿੰਦਾ ਪੰਜਾਬ ਹੈ, ਇੱਕ ਚੜ੍ਹਦਾ ਪੰਜਾਬ ਹੈ, ਤੀਜਾ ਸਰੀ ਵਾਲਾ ਪੰਜਾਬ ਹੈ।
ਯਾ
ਸਰੀ ਦੇ ਸਿਟੀ ਨੇ ਉਸ ਵੇਲੇ ਮੇਅਰ ਨੇ, ਤੁਹਾਨੂੰ ਯਾਦ ਹੋਏਗਾ ਕਿ ਕੋਈ ਕੰਟਰੈਕਟ ਸੀ, ਕਹਿੰਦਾ, "No, it's cancel from today."
ਹਾਂਜੀ,
ਯਾ
Mayor ਤੇ ਪ੍ਰੀਮੀਅਰ ਟੋਰਾਂਟੋ ਵਾਲੇ ਕਹਿੰਦੇ, "That's it, ਅਸੀਂ ਆਪਣੀ ਪ੍ਰੋਡਕਟ ਤੇ ਸਾਨੂੰ ਮਾਣ ਹੈ,
ਬਿਲਕੁਲ
ਬਿਲਕੁਲ, ਦੇਖੋ
ਤੁਸੀਂ ਸਾਡੇ ਤੇ ਟੈਰਿਫ ਲਾਓਗੇ ਤੇ ਸਾਡਾ ਟੈਰਿਫ ਭੁਗਤਣ ਲਈ ਤਿਆਰ ਹੋ ਜਾਓ, ਸਾਡਾ ਸਮਾਨ ਖਰੀਦਣਾ ਦਾ।"
ਤਿਆਰ ਹੋ ਜਾਓ ਆਪਣੇ।
ਹੁਣ ਤੁਹਾਡੇ ਸਾਹਮਣੇ ਹੈ ਜਿਹੜੀ ਆ ਜਿੱਥੇ ਸਟੂਡੀਓ ਹੈ ਸਾਡਾ, ਬੜੀ ਵੱਡੀ ਤਾਦਾਦ ਵਿੱਚ ਬਾਹਰ ਲੱਕੜ ਪਈ ਦੇਖੀ ਹੋਣੀ ਅਸੀਂ, ਬੀ ਐਂਡ ਬੀ ਟਰੱਸ।
ਹਾਂਜੀ ਹਾਂਜੀ,
ਲੱਕੜ ਕਿਹੜੀ ਹੈ? ਕੈਨੇਡੀਅਨ। ਜੇ ਕੈਨੇਡੀਅਨ ਲੱਕੜ ਅਮਰੀਕਾ ਜਾਊਗੀ ਤੇ ਪੱਚੀ ਪਰਸੈਂਟ ਟੈਰਿਫ ਦੇਣਾ ਪੈਣਾ।
ਬਿਲਕੁਲ।
ਤੁਸੀਂ ਸਾਨੂੰ ਟੈਰਿਫ ਲਾ ਰਹੇ ਹੋ, ਅਸੀਂ ਖੈਰਾਤ ਦੇ ਵਿੱਚ ਰਿਉੜੀਆਂ ਥੋੜਾ ਵੰਡਣੀਆਂ ਨੇ।
ਬਿਲਕੁਲ ਬਿਲਕੁਲ।
ਜੀ, ਅਖੀਰ ਦੇ ਜਾਂਦੇ ਜਾਂਦੇ ਤੁਹਾਡੇ ਵੱਲੋਂ ਹੋਰ ਕੀ ਸੁਨੇਹਾ ਹੈ, ਜਿਹੜੇ ਪੂਰੇ ਕੈਨੇਡੀਅਨ, ਜਿੰਨੇ ਵੀ ਕੈਨੇਡੀਅਨ ਕਿਸੇ ਸੂਬੇ ਦੇ ਵਿੱਚ, ਕਿਸੇ ਵੀ any religion, any province, what is the message from you?
ਨਾਲੇ ਵੀ ਇਹ ਸਾਡੇ ਤੇ ਹੁਣ ਇੱਕ ਬੜੀ ਮੁਸ਼ਕਲ ਦੀ ਘੜੀ ਆਈ ਹੈ ਤੇ ਸਾਨੂੰ ਐਜ਼ ਕੈਨੇਡੀਅਨਸ ਰਲ ਕੇ ਅਸੀਂ ਇਹ ਚੋਂ ਨਿਕਲਣਾ, and I am very confident ਕਿ it's a matter of time, Trump ਦੇ ਗੋਡੇ ਲੱਗ ਜਾਣੇ ਆ, ਉਹਨੇ ਆਪ ਹੀ ਨੱਠ ਜਾਣਾ, ਪ੍ਰੋਵਾਈਡਡ ਅਸੀਂ ਇਕੱਠੇ ਰਹੀਏ।
ਜੀ। ਹੂੰ ਬਿਲਕੁਲ
ਤੇ ਉਹਦਾ ਤੁਸੀਂ ਵੇਖ ਹੀ ਲਿਆ, ਇੱਕ ਦਿਨ 'ਚ ਹੀ ਉਹਨੇ ਆਪਣਾ ਬੈਕ ਟਰੈਕ ਕਰ ਲਿਆ ਸੀ।
ਬਿਲਕੁਲ
ਜੇ ਮੈਸੇਜ ਇਹੀ ਰਿਹਾ ਵੀ ਅਸੀਂ ਇਕੱਠੇ ਆ, ਭਾਵੇਂ ਕੁਛ ਵੀ ਆ, ਰਲ ਮਿਲ ਕੇ ਕਰੀਏ। ਜੇ ਲੰਬਰ ਉੱਥੇ ਨਹੀਂ ਭੇਜਣਾ ਤੇ ਇੱਥੇ ਆਪਣੀ ਦੇਖੋ ਤਿੰਨ ਚਾਰ ਮਿਲੀਅਨ ਦੀ ਸ਼ਾਰਟੇਜ ਆ ਹਾਊਸਿੰਗ ਦੀ, ਆਪਾਂ ਇੱਥੇ ਬਣਾਉਂਦੇ ਆ।
ਬਿਲਕੁਲ ਸ਼ੁਰੂ ਕਰੋ।
ਸਾਰੀ ਹਾਊਸਿੰਗ ਇੰਡਸਟਰੀ ਜਿਹੜੀ ਉਹ ਤੇ ਇੰਜਨ ਆ ਸਾਡੀ ਇਕਨੋਮੀ ਦਾ, ਸਾਰਿਆਂ ਨੂੰ ਜੌਬਸ ਮਿਲ ਜਾਂਦੀਆਂ, ਸਾਡਾ ਜਿਹੜੀਆਂ ਇਕਨੋਮੀ ਜਿਹੜੀ ਆ ਰਾਈਟ ਤੇ ਸ਼ੁਰੂ ਹੋ ਜਾਂਦੀ ਹੈ।
ਬਿਲਕੁਲ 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 ਹੂੰ ਹੂੰ
That's just a start. ਹੋਰ ਕਿੰਨਾ ਕੁ ਜਿਹੜਾ ਤੁਸੀਂ ਆਪਣੇ ਰਿਫਾਈਨਰੀਜ਼ ਇੱਥੇ ਲਾਓ, ਸਾਨੂੰ ਲੋੜ ਕੀ ਉੱਥੇ ਰਿਫਾਈਨ ਆਪਣਾ ਆਇਲ ਭੇਜਣ ਦੀ?
ਬਿਲਕੁਲ ਜੀ। ਫਲਕ ਜੀ, ਤੁਹਾਡਾ ਕੀ ਸੁਨੇਹਾ ਹੈ ਜਿਹੜੇ ਖਾਸ ਕਰਕੇ ਯੂਥ, ਜਿਹੜੇ ਨੌਜਵਾਨ ਬੱਚੇ ਨੇ, ਜੇ ਹਰੇਕ ਦੀ ਪਿਕਚਰ ਹੈ ਜਿਹੜੀ ਹੈਸ਼ਟੈਗ ਲਾਇਲ ਕਨੇਡੀਅਨ ਲੱਗੀ ਹੋਗੀ, ਮੈਂ ਇੱਕ ਵਾਰੀ ਫਿਰ ਦਿਖਾ ਦਿਆਂ ਸਾਰੇ ਦਰਸ਼ਕਾਂ ਨੂੰ ਕਿ ਆਹ ਜਿਹੜਾ ਪਿਕਚਰ ਹੈ, ਇਹ ਤੁਸੀਂ ਬਕਾਇਦਾ ਹਰੇਕ ਵਿਅਕਤੀ ਆਪਣੀ ਪਿਕਚਰ ਸੋਸ਼ਲ ਮੀਡੀਆ ਤੇ ਡਾਊਨਲੋਡ ਕਰਨ ਤੋਂ ਪਹਿਲਾਂ, ਤੁਸੀਂ ਇਹਨਾਂ ਦੀ ਵੀ ਦੇਖੀ ਹੈ, ਚੀਮਾ ਸਾਹਿਬ ਦੀ, ਮੇਰੀ ਤਸਵੀਰ ਵੀ ਤੁਸੀਂ ਦੇਖ ਰਹੇ ਹੋ, ਇਹ ਸਾਰੀਆਂ ਤਸਵੀਰਾਂ ਤੁਸੀਂ ਆਪਣੀਆਂ ਬਣਾ ਕੇ ਦੁਨੀਆ ਨੂੰ ਇਹ ਸੁਨੇਹਾ ਦਿਓ ਕਿ ਸਾਨੂੰ ਮਾਣ ਹੈ ਕੈਨੇਡੀਅਨ ਹੋਣ ਦੇ ਉੱਤੇ।
ਹਾਂਜੀ।
ਕੀ ਸੁਨੇਹਾ ਯੂਥ ਦੇ ਲਈ?
ਯੂਥ ਦੇ ਲਈ ਮੈਂ ਬਹੁਤ ਕੌਨਫੀਡੈਂਟ ਹਾਂ ਕਿ ਉਹਨਾਂ ਨੇ ਰਾਈਟ ਅਵੇ ਕਰ ਦੇਣਾ ਹੈ। I am pretty confident. ਬਾਕੀ ਇੱਕ ਛੋਟੀ ਜਿਹੀ ਗੱਲ ਹੈ, ਇੱਥੇ ਮੈਂ ਸ਼ੇਅਰ ਕਰ ਦੂੰਗੀ ਕਿ ਜਿਵੇਂ ਮੇਰੀ ਸਿਸਟਰ ਹੈ, ਉਹ ਮੈਨੂੰ ਕੁਝ ਵੀ ਕਹਿ ਸਕਦੀ ਹੈ, ਮਾੜਾ ਸਹੀ ਕੁਝ ਵੀ, ਲੇਕਿਨ ਜੇ ਕੋਈ ਬਾਹਰੋਂ ਆ ਕੇ ਮੈਨੂੰ ਕੁਝ ਕਹਿ ਦੇ, ਉਹ ਕਹਿੰਦੀ, ਨਹੀਂ, ਮੈਂ ਕਹਿ ਸਕਦੀ ਹਾਂ, ਤੂੰ ਨਹੀਂ, ਹੋਰ ਕੋਈ ਨਹੀਂ ਕਹਿ ਸਕਦਾ।
ਓਕੇ,
ਸਿਮਿਲਰਲੀ ਮੇਰੇ ਪੇਰੈਂਟਸ ਨੂੰ ਕੋਈ ਕੁਝ ਨਹੀਂ ਕਹਿ ਸਕਦਾ, ਮੈਂ ਜਿੰਨਾ ਮਰਜ਼ੀ ਉਹਨਾਂ ਤੇ ਖਿੱਚ ਸਕਦੀ ਹਾਂ। ਸੇਮ ਹੈ ਕਿ ਆਪਾਂ ਕੈਨੇਡਾ ਵਿਦਇਨ ਆਪਾਂ ਜੋ ਮਰਜ਼ੀ ਕਰੀ ਜਾਈਏ, political parties and all of that, ਜੇ ਬਾਹਰੋਂ ਕੋਈ ਕਹਿੰਦਾ, ਆਪਾਂ ਇਕੱਠੇ। So I think that's something we have to take forward.
ਵਾਹ ਜੀ।
And ਆਪਣਾ youth ਹੈ, it's going to be the future, they are going to be the future leaders. And uh, ਮੈਨੂੰ ਪੂਰਾ confident ਹੈ ਉਹ ਕਰਨਗੇ ਸਾਨੂੰ, you know they'll get attached to us and they'll uh, they'll help us spread this message.
ਤੁਹਾਡੇ ਕਹਿਣ ਤੋਂ ਭਾਵ ਇਹ ਹੈ ਕਿ ਸਾਡੇ ਅੰਦਰ ਜਿੰਨੇ ਮਰਜ਼ੀ ਡਿਫਰੈਂਸਸ ਹੋਣ,
Hmm.
ਜਾਤਾਂ ਦੇ ਹੋਣ, ਰੰਗ ਦੇ ਹੋਣ, ਫਿਰਕੇ ਦੇ ਹੋਣ, ਪ੍ਰੋਵਿੰਸ ਦੇ ਹੋਣ, ਸਾਡੀ ਸੋਚ ਦੇ ਹੋਣ ਜਾਂ ਕਿਸੇ ਤਰ੍ਹਾਂ ਦੇ ਵੀ ਡਿਫਰੈਂਸਿਸ ਹੋਣ, ਪਰ ਜਦੋਂ ਗੱਲ ਸਾਡੇ ਮੁਲਕ ਦੀ ਆ ਜਾਂਦੀ ਹੈ ਨਾ, ਸਾਡੇ ਆਪਣੇ ਕੰਟਰੀ ਦੀ ਆ ਜਾਂਦੀ ਹੈ, ਫਿਰ ਇਹ ਹੈ ਕਿ ਨਹੀਂ, we are united
Then we are
ਇਕੱਠੇ ਆ।
and we will fight our own country. ਸਾਡੇ ਮੁਲਕ ਦੇ ਉੱਤੇ ਕੋਈ ਬਾਹਰੋਂ ਆ ਕੇ ਇਹ ਵਿਅਕਤੀ ਕਹੇ ਕਿ ਸਾਡਾ ਐਡਾ ਪਿਆਰ ਉਸ ਮੁਲਕ ਦੇ ਨਾਲ, ਅਸੀਂ ਉਹਨੂੰ ਸਤਿਕਾਰ ਦੇ ਨਾਲ ਵੱਡਾ ਭਰਾ ਕਹਿੰਦੇ, ਵੱਡਾ ਭਰਾ।
ਕਹਿੰਦੇ ਆ, ਬਿਲਕੁਲ ਹੈ ਵੀ ਹੈ ਵੀ ਨੇ।
ਜੇ ਵੱਡਾ ਭਰਾ ਛੋਟੇ ਭਰਾ ਦੀ ਧੌਣ ਦੇ ਉੱਤੇ ਗੋਡਾ ਰੱਖੂਗਾ, ਫਿਰ ਛੋਟਾ ਭਰਾ ਵੀ ਆਫਟਰ ਆਲ ਇਹ ਤਾਂ ਹੈ ਨਹੀਂ ਉਹਨਾਂ ਨਾਲੋਂ ਮੇਰਾ ਖਿਆਲ ਹੈ ਸਾਡਾ ਖੇਤਰਫਲ, ਪੰਜਾਬੀ 'ਚ ਮੈਂ ਇਸੇ ਕਰਕੇ ਜ਼ਿਆਦਾ ਵਰਤੋਂ ਕਰ ਰਿਹਾ, ਜ਼ਮੀਨ ਪੱਖੋਂ ਵੀ ਹਰ ਪੱਖੋਂ ਸਾਡਾ, ਅਸੀਂ ਇਸ ਪੁਆਇੰਟ ਆਫ View ਨਾਲ ਤਕੜੇ ਹਾਂ, ਇਸ ਕਰਕੇ ਕਿ ਸਾਡਾ ਸ਼ਾਂਤੀ ਵਾਲਾ ਮੁਲਕ ਹੈ, ਪੀਸ ਵਾਲਾ ਮੁਲਕ ਹੈ ਸਾਡਾ, ਦੁਨੀਆ ਨੂੰ ਮਾਰਨ ਵਾਲਾ ਮੁਲਕ ਨਹੀਂ
ਯੈਸ,
ਬਿਲਕੁਲ।
ਬਲਕਿ ਦੁਨੀਆ ਨੂੰ ਵਸਾਉਣ ਵਾਲਾ।
ਹਮ
ਹਰ ਮੁਲਕ ਦਾ ਲੋਕ ਇੱਥੇ ਆ ਕੇ ਵਸਿਆ ਹੋਇਆ ਹੈ, ਇਮੀਗ੍ਰੈਂਟਸ ਦਾ ਮੁਲਕ ਹੈ।
ਹਮ
ਤੇ ਅਸੀਂ
ਸਭ ਤੋਂ ਜ਼ਿਆਦਾ ਰਿਸੋਰਸਸ ਆਪਣੇ ਕੋਲ ਨੇ ਕੈਨੇਡਾ 'ਚ, ਸਭ ਤੋਂ ਜ਼ਿਆਦਾ ਫਰੈਸ਼ ਵਾਟਰ ਆਪਣੇ ਕੋਲ ਹੈ, ਆਇਲ ਆਪਣੇ ਕੋਲ ਹੈ, ਯੂਰੇਨੀਅਮ ਆਪਣੇ ਕੋਲ ਹੈ।
ਹਾਂਜੀ ਬਿਲਕੁਲ
ਸਾਨੂੰ ਡਰ ਕਿਸ ਚੀਜ਼ ਦਾ? ਸਾਰਾ ਕੁਝ ਸਾਡੇ ਕੋਲ ਹੈਗਾ।
ਬਿਲਕੁਲ
We are not dependent on anybody. ਇਹ ਡਿਪੈਂਡੈਂਸੀ ਹੈ ਨਾ ਜਿਹੜੀ ਉਹਨਾਂ ਤੋਂ ਜਿੱਦਣ ਅਸੀਂ ਰਿਮੂਵ ਕਰਤੀ, ਸਾਡੇ ਵਰਗਾ ਸਟਰੋਂਗ ਕੰਟਰੀ ਕੋਈ ਹੋ- ਹੋਣਾ ਹੀ ਨਹੀਂ।
ਜੀ ਬਿਲਕੁਲ। ਫਲਕ ਜੀ, ਤੁਸੀਂ ਜ਼ਿਕਰ ਕੀਤਾ ਹੈ ਕਿ ਬਾਪੂ ਜਿੰਨਾ ਮਰਜ਼ੀ ਝਿੜਕ ਲਵੇ, ਘਰ ਦੇ ਜਿੰਨਾ ਮਰਜ਼ੀ ਝਿੜਕ ਲੈਣ, ਘਰਦਿਆਂ ਨਾਲ ਜਿੰਨਾ ਉੱਚਾ ਬੋਲ ਲਈਏ, ਤੇ ਬਾਪੂ ਨੇ ਸਿਰ ਦੇ ਉੱਤੇ ਹੱਥ ਰੱਖ ਕੇ ਪਲੋਸ ਦੇਣਾ ਵੀ ਕੋਈ ਨਹੀਂ ਫਲ, ਕੋਈ ਗੱਲ ਨਹੀਂ ਬੇਟੇ।
ਬਿਲਕੁਲ।
ਜੇ ਗੁਆਂਢੀ ਆ ਕੇ ਬਾਹਰੋਂ ਤੁਹਾਡੇ ਝਿੜਕਣ ਦੀ ਬਜਾਏ ਤੁਹਾਡੀ ਧੌਣ ਨੂੰ ਹੱਥ ਪਾਵੇ, ਕੀ ਕਰੋਗੇ ਫਿਰ ਤੁਸੀਂ?
ਬਸ ਉਹੀ ਜੋ ਆਪਾਂ ਕਰ ਰਹੇ ਹਾਂ, ਆਪਣੀ ਫੋਟੋ ਲਾਵਾਂਗੇ ਤੇ ਸਾਰਿਆਂ ਨੂੰ ਦਿਖਾਵਾਂਗੇ that you know we are together and nobody can break us.
ਅੱਛਾ, We are
Maybe tactics ਹੁੰਦੀਆਂ ਨੇ ਕਿਸ ਕੀ ਟੂ ਬ੍ਰੇਕ ਪੀਪਲ, ਉਹੀ ਹੋ ਗਿਆ ਨਾ, ਡਿਵਾਈਡ ਐਂਡ ਰੂਲ
ਬਿਲਕੁਲ
ਨਹੀਂ ਕੁਲਦੀਪ ਜੀ, ਨਾਲੇ ਸਾਡਾ ਯੂ ਐਸ ਪੋਪੂਲੇਸ਼ਨ ਨਾਲ ਕੋਈ ਇਸ਼ੂ ਨਹੀਂ ਗਾ।
ਉਹ।
ਨੋ, ਬਿਲਕੁਲ ਨਹੀਂ, ਮਸਲਾ ਨਹੀਂ,
ਉਹ ਸਾਡੇ ਭਰਾ ਹੀ ਨੇ, ਭਰਾ ਹੀ ਰਹਿਣੇ ਆ। ਇਹ ਤਾਂ ਸਿਰਫ ਜੇ ਇੱਕ ਬੰਦਾ ਆ ਕੇ ਵਿੱਚ ਕੋਈ you know ਹੁਣ ਕੀ ਕਿਹਾ ਜਾ ਸਕਦਾ ਉਹਦੇ ਬਾਰੇ?
ਰਹਿਣੇ ਵੀ ਭਰਾ ਹੀ ਹੈ। ਇਹ ਕਹੇ ਕਿ ਮੈਂ ਡਿਕਟੇਟਰ ਹਾਂ, ਡਿਕਟੇਟਰ ਹੋ ਸਕਦਾ ਆਪਣੇ ਪਰਿਵਾਰ ਦੇ ਲਈ, ਡਿਕਟੇਟਰ ਹੋ ਸਕਦਾ ਆਪਣੇ ਮੁਲਕ ਦੇ ਲਈ, ਨੋ ਡਾਊਟ, ਨੋ ਪ੍ਰੋਬਲਮ, ਹੋ ਸਕਦਾ, ਬਣ ਸਕਦਾ।
ਹੂੰ
ਤੁਸੀਂ ਮੇਰੇ ਘਰੇ ਆਏ ਹੋ, Sanjha tv ਦੇ ਘਰੇ ਆਏ ਹੋ, ਮੇਰਾ ਫਰਜ਼ ਬਣਦਾ ਤੁਹਾਡਾ ਸਤਿਕਾਰ ਕਰਨਾ।
ਯੈਸ।
ਮੇਰਾ ਫਰਜ਼ ਬਣਦਾ ਕਿ ਚੀਮਾ ਸਾਹਿਬ ਆਏ ਨੇ, ਫਲਕ ਜੀ ਆਏ ਨੇ, ਮੈਂ ਇਹਨਾਂ ਨੂੰ ਆਪਣੇ ਸਟੂਡੀਓ ਦੇ ਵਿੱਚ ਬਿਠਾਵਾਂ, ਆਪਣੇ ਸਟੂਡੀਓ ਦਾ ਵਿਜ਼ਿਟ ਕਰਾਵਾਂ, ਇਹਨਾਂ ਨੂੰ ਦੱਸਾਂ ਅਸੀਂ ਕੀ ਕਰ ਰਹੇ ਹਾਂ ਕਮਿਊਨਿਟੀ ਦੇ ਲਈ। ਸਾਡੀ ਇਹ ਡਿਊਟੀ ਬਣਦੀ ਹੈ ਤਾਂ ਜੋ ਅਸੀਂ ਵੱਧ ਤੋਂ ਵੱਧ ਜਿਹੜੇ ਲੋਕ ਨੇ, ਕਮਿਊਨਿਟੀ ਉਹਨੂੰ ਜੋੜ ਸਕੀਏ। ਪਰ ਜੇ ਮੈਂ ਕਹਾਂ ਕਿ ਮੇਰਾ ਘਰ ਆ, ਤੁਸੀਂ ਇੱਥੇ ਆਏ ਹੋ, ਅੰਦਰੋਂ ਕੁੰਡੀ ਲਾ ਲਵਾਂ ਤੇ ਡਾਂਗ ਚੁੱਕ ਲਵਾਂ, ਫਿਰ ਇਨਸਾਨੀਅਤ ਵਾਲੀ ਗੱਲ ਨਹੀਂ, ਫਿਰ ਔਖਾ ਲੱਗਦਾ ਹੈ, ਫਿਰ ਔਖਾ ਲੱਗਦਾ
ਹਾਂਜੀ,
ਹਾਂ, ਨਹੀਂ ਦੇਖੋ, ਜਿੱਦਾਂ ਟਰੂਡੋ ਸਾਹਿਬ ਨੇ ਕਿਹਾ ਕਿ ਆਪਣੇ ਸਭ ਤੋਂ ਕਲੋਜ਼ ਫਰੈਂਡ ਨੂੰ ਛੱਡ ਕੇ ਤੇ ਡਿਕਟੇਟਰ ਝੂਠੇ ਨਾਲ ਜਾ ਕੇ ਜੱਫੀਆਂ ਪਾਈਆਂ ਜਾ ਰਹੀਆਂ, it doesn't add up.
ਹੈ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ ਸਟੂਡੀਓ ਦੇ ਵਿੱਚ, ਸਮਾਂ ਕੱਢਿਆ ਤੇ ਆ ਕੇ ਸਾਰੇ ਕੈਨੇਡੀਅਨ ਨੂੰ, ਕਿਉਂਕਿ ਪਿਕਸ ਜਿਹੜੀ ਸੰਸਥਾ ਹੈ ਉਹ ਹੈ ਵੀ ਮਨੁੱਖਤਾ ਦੇ ਲਈ, ਹਿਊਮੈਨਿਟੀ ਲਈ ਹੈ।
ਯਾ
ਸੋ ਤੁਸੀਂ ਫਲਕ ਜੀ ਜਾਂਦੇ ਜਾਂਦੇ ਤੀਹ ਸਕਿੰਟਾਂ ਦੇ ਵਿੱਚ ਸਾਰੀ ਗੱਲਬਾਤ ਨੂੰ ਸੰਭਵ ਕਰਨ ਦੇ ਲਈ ਸੁਨੇਹਾ ਦੇ ਦਿਓ ਕਿ ਇਹਦੇ ਲਈ ਕਰਨ ਕੀ, ਇੱਕ ਵਾਰੀ ਫਿਰ ਜਾਂਦੇ ਜਾਂਦੇ।
ਓਕੇ, ਤੇ ਆਪਾਂ ਨੂੰ ਕੁਛ ਨਹੀਂ ਕਰਨਾ, ਇੱਕ ਸਿੰਪਲ ਜੀ ਵੈਬਸਾਈਟ ਹੈ loyal canadian dot C A, ਤੁਸੀਂ ਉੱਥੇ ਜਾਣਾ ਹੈ। ਉੱਥੇ ਜਾ ਕੇ ਤੁਹਾਨੂੰ ਆਪਣਾ ਫ੍ਰੀ ਬੈਜ ਮਿਲ ਜਾਏਗਾ। ਤੁਸੀਂ ਉਹਨੂੰ ਬਸ ਕਲਿੱਕ ਕਰਨਾ ਹੈ, ਆਪਣੀ ਫੋਟੋ ਡਰੈਗ ਐਂਡ ਡ੍ਰੌਪ ਕਰਕੇ, ਡਾਊਨਲੋਡ ਕਰਕੇ ਸੋਸ਼ਲ ਮੀਡੀਆ ਦੇ ਡਿਸਪਲੇ ਪਿਕਚਰ ਲਾਣੀ ਹੈ, ਈਮੇਲ ਦਾ ਸਿਗਨੇਚਰ ਪਾਣਾ ਹੈ ਜਾਂ ਵੈਸੇ ਪੋਸਟ ਕਰਨਾ ਹੈ, ਉਹ ਕਰ ਸਕਦੇ ਹੋ। ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਉੱਥੇ ਛੋਟਾ ਜਿਹਾ ਫਾਰਮ ਵੀ ਹੈ, ਤੁਸੀਂ ਉਹ ਫਿਲ ਕਰ ਸਕਦੇ ਹੋ, then we will help you. And ਇਸ ਇਹ ਬਸ ਇਹ ਸਟੈਪ ਕਰਕੇ you will be a part of the Loyal Canadian movement and you will be able to showcase ਕਿ ਹਾਂ, ਤੁਸੀਂ ਪ੍ਰਾਊਡ ਕੈਨੇਡੀਅਨ ਹੋ and you stand with this.
loyal canadian dot C A, is that right?
Yes, yes.
ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ ਤੇ ਆਉਣ ਵਾਲੇ ਸਮੇਂ 'ਚ ਫਿਰ ਮਿਲਾਂਗੇ। ਬਹੁਤ ਬਹੁਤ ਧੰਨਵਾਦ।
Thank you Kuldeep Singh ji.
ਸਾਨੂੰ ਮਾਣ ਹੈ ਕਨੇਡੀਅਨ ਹੋਣ ਦੇ ਉੱਤੇ। ਉਮੀਦ ਹੈ ਕਿ ਹਰ ਦਰਸ਼ਕ ਜਿਹੜਾ ਕੈਨੇਡਾ ਦੇ ਵਿੱਚ ਖਾਸ ਕਰਕੇ ਸੁਣ ਰਿਹਾ ਹੈ, ਆਪਣੇ ਸੋਸ਼ਲ ਮੀਡੀਆ ਤੇ loyal Canadian dot C A website ਤੇ ਜਾ ਕੇ ਆਪਣੀ ਪਿਕਚਰ ਜ਼ਰੂਰ ਡਾਊਨਲੋਡ ਕਰ ਲਿਓ ਤੇ ਚੇਤੇ ਰੱਖਿਓ, ਸਾਡਾ ਸਭ ਤੋਂ ਵੱਡਾ ਜਿਹੜਾ ਫੰਕਸ਼ਨ ਹੁੰਦਾ ਹੈ, ਉਹ ਨੇ ਦੋ ਨਗਰ ਕੀਰਤਨ। ਪਹਿਲਾ ਨਗਰ ਕੀਰਤਨ ਹੈ ਜਿਹੜਾ ਉਹ ਹੋਏਗਾ ਬਾਰਾਂ ਅਪ੍ਰੈਲ ਨੂੰ, ਦੂਜਾ ਨਗਰ ਕੀਰਤਨ ਉੱਨੀ ਅਪ੍ਰੈਲ ਨੂੰ। ਦੋਨੋਂ ਨਗਰ ਕੀਰਤਨ, ਵੈਨਕੂਵਰ ਵਾਲਾ ਤੇ ਸਰੀ ਵਾਲਾ, ਇਹਦੇ ਵਿੱਚ ਤੁਸੀਂ ਆਪਣੇ ਵਪਾਰ ਦੀ ਜੇ ਐਡਵਰਟਾਈਜ਼ਮੈਂਟ ਕਰਨੀ ਹੈ ਤੇ ਜ਼ਰੂਰ ਸਾਡੀ ਟੀਮ ਦੇ ਜਿਹੜੇ ਐਕਸਪਰਟ ਨੇ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਤਾਂ ਜੋ ਤੁਹਾਡੇ ਵਪਾਰ ਦੀ ਗੱਲਬਾਤ ਸੱਤ ਲੱਖ ਤੋਂ ਵੱਧ ਇਕੱਤਰ ਹੋਏ ਲੋਕਾਂ ਤੱਕ ਪਹੁੰਚੇ। ਸਾਡੀਆਂ ਜਿਹੜੀਆਂ ਆਦਮ ਕੱਦ ਲੱਗੀਆਂ ਹੋਈਆਂ ਸਕਰੀਨਾਂ ਨੇ ਦਸ ਫੁੱਟ ਬਾਈ ਵੀਹ ਫੁੱਟ ਦੀਆਂ, ਉਹਦੇ ਉੱਤੇ ਤੇ ਨਾਲ ਦੀ ਨਾਲ ਸਾਡੇ ਸੱਤ ਚੈਨਲਾਂ ਦੇ ਉੱਤੇ ਲਾਈਵ ਪ੍ਰੋਗਰਾਮ ਚੱਲੇਗਾ। ਉਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਵਪਾਰ ਦੀ ਗੱਲਬਾਤ ਹੋਏਗੀ ਤੇ ਨਾਲ ਦੀ ਨਾਲ ਪਹਿਲਾ ਮੌਕਾ ਹੈ ਕਿ ਸਾਡੇ ਚਾਰ ਦੇ ਚਾਰ ਸਰਵਿਸ ਪ੍ਰੋਵਾਈਡਰ ਦੇ ਉੱਤੇ ਲਾਈਵ ਚੱਲ ਰਿਹਾ ਹੋਏਗਾ, ਟੈਲਸ, ਬੈਲ, ਰੋਜਰ ਤੇ ਸ਼ਾਹ ਦੇ ਉੱਤੇ। ਪ੍ਰੋਗਰਾਮ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਆਉਣ ਵਾਲੇ ਸਮੇਂ 'ਚ ਕੋਈ ਖਾਸ ਗੱਲਬਾਤ ਫਿਰ ਲੈ ਕੇ ਆਵਾਂਗੇ। ਤਦ ਤੱਕ ਲਈ ਰੱਬ ਰਾਖਾ।